ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਸ਼ਰਮੇ ਦੇ, ਪੂਰੇ ਘੈਂਟ ਟਰੈਕਟਰ ਆ। 3630, ਇੰਡੋ ਫਾਰਮ 744 ਤੇ ਆਇਸ਼ਰ, ਪੂਰੇ ਘੈਂਟ ਟਰੈਕਟਰ ਆ ਬਾਈ ਕੋਲੇ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲ। ਤੇ ਜਿਹੜਾ 744 ਹੈ, ਉਹ ਵੀ ਭਰਾ ਮੇਰੇ ਕੋਕਾ ਪੀਸ ਹੀ ਆ, ਤੇ ਜਿਹੜਾ ਹੈਗਾ 3630, ਤੇ ਇਹ ਤਾਂ ਕੋਕਾ ਪੀਸ ਹੋਣਾ ਹੀ ਹੋਣਾ। ਤੇ ਸ਼ਰਮੇ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਘੈਂਟ ਟਰੈਕਟਰ ਆ ਪੂਰੇ।
ਕੀ ਹਾਲ ਆ ਬਾਈ?
ਸ਼ਰਮਾ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਕੀ ਹਾਲ ਆ? ਹੋਰ ਠੀਕ ਠਾਕ ਹੋ ਬਾਈ ਜੀ?
ਜਮਾ।
ਭੁੱਲਰ ਸਾਹਿਬ, ਕਿਵੇਂ ਆ?
ਜਮਾ ਓਕੇ ਹੈ, ਤੂੰ ਦੱਸ।
ਮੈਂ ਓਕੇ।
ਓਕੇ ਹੈ।
ਤੇ ਹੋਰ ਜੀ, ਤੇ ਇੱਕ ਸਾਡਾ ਆ ਮਾਰਿਓ ਮਾੜਾ ਕੈਮਰਾ, ਉਹਨਾਂ ਦਾ ਮਾਰੀ ਜਾਣੇ ਆਪਣੇ ਕੰਨੀ।
ਹਾਂ।
ਇਹ ਬੰਦੇ ਦੀ ਫਿਲਮ ਆ ਰਹੀ ਆ ਬਾਈ।
ਹਾਂਜੀ।
ਜਲਦੀ, ਬਹੁਤ ਛੇਤੀ। ਬੰਦੂਕਾਂ ਹਨਾ?
ਚੱਲ ਤਾਂ।
ਨਹੀਂ, ਸ਼ੂਟ ਆ, ਕਿਹੜੀ ਫਿਲਮ ਆ ਉਹ?
ਨਾਂ ਤਾਂ ਰੱਖਣਾ ਹਲੇ।
ਨਾ ਤਾਂ ਨਹੀਂ ਨਹੀਂ, ਹੈਂ? ਗਿੱਪੀ ਗਰੇਵਾਲ ਜੀ ਨਾਲ।
ਹਾਂ।
ਲੈ ਬਾਈ, ਬਾਈ ਗਿੱਪੀ ਬਾਰੇ ਗਰੇਵਾਲ ਜੀ ਨਾਲ ਵੀਡੀਓ ਆਪਣੀ ਫਿਲਮ ਆ ਰਹੀ ਆ ਬਾਈ ਦੀ। ਦੋ ਤਾਂ ਮੈਂ ਗਾਣੇ ਤਾਂ ਦੇਖ ਲਏ ਦੋ ਉਹਨਾਂ ਦੇ ਵਿੱਚ।
ਵੈਬ ਸੀਰੀਜ਼ ਆ ਰਹੀ ਹੈ ਆਪਣੇ ਹੌਬੀ ਧਾਲੀਵਾਲ ਨਾਲ।
ਰਮਨਦੀਪ ਸਿੰਘ ਜੀ ਆ, ਜਿਨ੍ਹਾਂ ਦਾ ਮਤਲਬ ਇੱਕ ਪੇਜ ਤੇ ਆ ਹਨਾ ਤੁਹਾਡੇ ਰਮਨਦੀਪ ਸਿੰਘ।
ਰਮਨਦੀਪ ਜੀ ਹੈਗਾ, ਹੌਬੀ ਧਾਲੀਵਾਲ ਨਾਲ ਆ ਰਹੀ ਹੈ।
ਹੌਬੀ ਧਾਲੀਵਾਲ ਨਾਲ ਹੀ ਬਾਈ ਜੀ ਆ ਰਹੀ ਆ ਵੀਡੀਓ। ਇਹ ਆਪਣਾ ਐਕਟਰ ਹੈ ਇੱਕ ਤਾਂ ਆਪਣਾ ਇਹ ਯਾਰ।
ਹਾਂ, ਸਹੀ ਗੱਲ ਹੈ।
ਹਾਂ, ਸਾਡਾ ਦੇਖਾਂਗੇ, ਪੁੱਛੋ, ਇਹ ਪੁੱਛਦਾ ਨਹੀਂ ਬਾਅਦ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ। ਅੱਜ ਬੁੱਧਵਾਰ ਆ, ਤਲਵੰਡੀ ਸਾਬੋ ਬਾਈ ਮੰਡੀ ਲੱਗੀ ਆ ਤੇ ਅੱਜ 27 ਤਰੀਕ ਆ, 11ਵਾਂ ਮਹੀਨਾ 2024। ਠੀਕ ਹੈ, ਇਹ ਜਿਹੜੇ ਟਰੈਕਟਰ ਦਿਖਾਵਾਂਗੇ ਬਾਈ, ਇਹਨਾਂ ਦੇ ਵਿੱਚ ਇੱਕ ਟਰੈਕਟਰ ਮੇਰਾ ਆਪਦਾ ਹਾਉਲੈਂਡ 3630 ਦਿਖਾਵਾਂਗੇ। ਕੋਸ਼ਿਸ਼ ਕਰਾਂਗੇ ਬਾਈ ਜਾਇਜ਼ ਜਿਹਾ ਰੇਟ ਦੇਣ ਦਾ ਤੁਹਾਨੂੰ ਟਰੈਕਟਰ ਉਹ।
ਹਾਂ, ਕੋਕਾ ਪੀਸ।
ਕੋਕਾ ਪੀਸ ਆ, ਮਾਡਲ ਆ, ਜਿਹੜਾ ਮਾਡਲ ਹੋਊਗਾ ਤੁਸੀਂ ਯਕੀਨ ਨਹੀਂ ਮੰਨਣਾ ਮਾਡਲ ਆ, ਤੇ ਮਾਡਲ ਦਾ ਬਾਹਲਾ ਉੱਚਾ ਸੋਹਣਾ ਜੀ। ਸਭ ਤੋਂ ਪਹਿਲਾਂ ਆਸ਼ਾ ਟਰੈਕਟਰ ਆ ਗਿਆ ਜੀ, 2022 ਮਾਡਲ ਆ, ਪਾਵਰ ਸਟੀਅਰਿੰਗ ਆ, ਸੁਪਰ ਪਲੱਸ ਆ, ਟਾਇਰ ਹੈਗਾ ਬਾਈ 90 95 ਪੈਸੇ, 95 ਪੈਸੇ ਟਾਇਰ ਆ, ਨਵਿਆਂ ਵਰਗੇ ਆ ਬਾਈ।
ਨਵਾਂ ਟਰੈਕਟਰ ਆ।
ਤੇਲ ਬ੍ਰੇਕ ਆ ਟਰੈਕਟਰ ਆ, 600 ਕੁਛ ਘੰਟੇ ਚੱਲਿਆ ਸੀ ਇਹ, 632 ਚੱਲਿਆ, 635 ਘੰਟੇ ਚੱਲਿਆ ਹੋਇਆ ਬਾਈ, ਜਮਾਂ ਹੀ ਨਵਾਂ ਟਰੈਕਟਰ ਆ, ਲੋਨ ਫਾਈਨੈਂਸ ਹੋ ਜੂਗਾ ਤੇ ਪੁਰਾਣਾ ਕੱਟਿਆ ਜਾਊ ਇਦੂੰ ਘੱਟ ਵਾਲਾ।
ਹਾਂਜੀ।
ਠੀਕ ਹੈ ਵੀਰੇ, 3,60,000 ਡਿਮਾਂਡ ਆ ਤੇ 3,40,000 ਦਾ ਟਰੈਕਟਰ ਆਪਾਂ ਬਾਈ ਤੋਂ ਲੈ ਲਾਂਗੇ।
ਅੱਗੇ ਆ ਗਿਆ ਕੋਕਾ ਪੀਸ, ਜਿਵੇਂ ਆਪਾਂ ਆਨੇ ਹੁੰਦੇ ਆ।
ਉਸ ਤੋਂ ਬਾਅਦ XT model ਆ ਗਿਆ ਬਾਈ, ਟਾਇਰ ਹੈਗਾ ਬਾਈ 85 90 ਪੈਸੇ, 85 ਪੈਸੇ ਕਹੋ ਬਾਈ, 90 ਆਪਾਂ ਕਹਿੰਦੇ ਨਹੀਂ। ਟੌਪ ਮਾਡਲ ਆ, XT model ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਡੰਡਾ, ਫੱਟੇ, ਛਤਰੀ ਸਭ ਕੁਝ ਨਾਲ ਬਾਈ। ਠੀਕ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂਗਾ।
ਹਾਂਜੀ।
ਜੇ ਕਿਸੇ ਨੇ ਲੋਨ ਕਰਵਾਉਣਾ ਹੋਇਆ, 5.25 ਲੋਨ ਹੋ ਜੂਗਾ, 30-35 ਵੀ ਹੋ ਸਕਦਾ ਲੋਨ ਬਾਈ। ਠੀਕ ਹੈ ਗੱਲ? 5 ਤੋਂ ਲੈ ਕੇ 5.5 ਦੇ ਵਿੱਚ ਲੋਨ ਵੀ ਹੋ ਜੂਗਾ। ਪੰਜਾਬ ਨੰਬਰ ਦੇ ਵਿੱਚ ਆ, 22 ਮਾਡਲ ਆ, 5 ਲੱਖ ਤੇ 98,000 ਡਿਮਾਂਡ। ਟਰੈਕਟਰ ਦੇ ਦਾਂਗੇ ਜੀ 5 ਲੱਖ ਤੇ 60,000 ਰੁਪਇਆ।
560।
60,000।
ਠੀਕ ਹੈ ਜੀ।
38,000 ਉੱਡ ਗਿਆ। ਲੈ ਬਾਈ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਇਓ, ਪੇਜ ਨੂੰ ਕਰ ਲਿਓ ਫੋਲੋ, ਸ਼ਾਰਟ ਸਕਰੀਨ ਦਿਖਾ ਦਿਓ ਤੇ 5000 ਮੈਂ ਤੁਹਾਨੂੰ ਮੌਕੇ ਤੇ ਛੱਡੂ ਫੇਰ।
ਠੀਕ ਹੈ ਜੀ।
55 ਰਹਿ ਗਿਆ।
ਹਾਂਜੀ।
43,000 ਉੱਡ ਗਿਆ ਬਾਈ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਇੰਡੋ ਫਾਰਮ, 2022 ਮਾਡਲ ਹੈ ਇਹ ਵੀ ਬਾਈ, ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਬਿਲਕੁਲ ਨਵਾਂ ਬਾਈ, 95 ਪੈਸੇ ਟਾਇਰ ਆ। ਚੱਲਿਆ ਕੀ ਹੈ ਇਹ ਤੁਹਾਨੂੰ ਮੈਂ ਦੱਸ ਦਿੰਦਾ, 456 ਘੰਟੇ, 460 ਘੰਟੇ ਲਾ ਲਓ। ਬਿਲਕੁਲ ਨਵਾਂ ਬਾਈ, ਹਾਰ ਦੀ ਘਾਟ ਆ ਕੱਲੀ। ਤੇ ਹਜੇ ਗੁੱਡੀਆਂ ਦੇ ਉੱਤੇ ਅਪੋਲੋ ਲਿਖਿਆ ਪਿਆ ਬਾਈ ਇਹਦੇ।
ਸਹੀ ਗੱਲ ਹੈ।
ਤੇ ਟੌਪ ਮਾਡਲ ਦੇ ਵਿੱਚ ਆ, ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ ਸਭ ਕੁਝ ਨਾਲ।
ਹਾਂਜੀ।
ਬਿਲਕੁਲ ਨਵਾਂ ਹੀ ਆ ਬਾਈ। ਹੁਣ ਤੁਸੀਂ ਆ ਦੱਸੋ, 300 ਕਿੰਨਾ ਸੀ ਇਹ? 58 ਕਿਹਾ ਸੀ ਨਾ? ਇਹ ਹੈਗਾ ਸੀ 356, 360 ਘੰਟੇ 'ਚ ਕੀ ਹੋ ਜੂ? ਕੁਝ ਵੀ ਨਹੀਂ ਹੁੰਦਾ। ਗੁੱਡੀਆਂ ਦੇ ਉੱਤੇ ਵੀ ਹਜੇ ਅਪੋਲੋ ਲਿਖਿਆ ਪਿਆ ਬਾਈ ਇਹਦੇ। ਡਬਲ ਡਿਸਟ੍ਰੀਬਿਊਟਰ ਟਰੈਕਟਰ ਆ ਬਾਈ, ਸਾਈਡ ਗੇਅਰ ਆ, 2 ਸਪੀਡ ਦੇ ਵਿੱਚ ਆ, 4,75,000 ਡਿਮਾਂਡ।
ਹਾਂਜੀ।
ਟਰੈਕਟਰ ਦੇ ਦਾਂਗੇ 4,45,000।
4.45।
ਮੌਕੇ ਤੇ ਮਾਣ ਤਾਨ ਹੋਰ ਹੋ ਜੂ।
ਠੀਕ ਹੈ ਜੀ।
ਬਾਕੀ ਉਹ ਮੌਕੇ ਤੇ ਹੋਊ, ਠੀਕ ਹੈ ਜੀ ਗੱਲ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਆਪਣਾ ਆਪਦਾ ਟਰੈਕਟਰ ਹੈ ਜੀ, ਸਪੈਸ਼ਲ ਐਡੀਸ਼ਨ ਵਾਲਾ ਜੀ। ਮਾਡਲ ਤੁਹਾਨੂੰ ਬਾਅਦ ਚ ਦਿਖਾਊਂਗਾ, ਪਹਿਲਾਂ ਚੀਜ਼ ਦੇਖੋ।
ਟਰੈਕਟਰ ਜਮਾਨਾ।
ਹਾਂ, ਜੇ ਟਰੈਕਟਰ ਤੇ ਕਿਤੇ ਕਲਮ ਲੱਗੀ ਹੋਈ, ਉਹ ਆਪਾਂ ਜ਼ਿੰਮੇਵਾਰ ਹਾਂ। ਪਾਵਰ ਸਟੀਅਰਿੰਗ ਆ, ਠੀਕ ਹੈ ਗੱਲ। ਕੈਮਰਾ ਪਿੱਛੇ ਲਿਆ, ਉਰੇ ਲਿਆ ਕੈਮਰਾ।
BKT ਦੇ ਟਾਇਰ ਆ।
ਹਾਂ, ਡਬਲ ਡਿਸਟ੍ਰੀਬਿਊਟਰ ਆ। ਡਬਲ ਡਿਸਟ੍ਰੀਬਿਊਟਰ ਆ।
ਸਹੀ ਗੱਲ ਆ। ਹਾਂ।
ਪੰਪ
ਸਪੈਸ਼ਲ ਲੱਗਿਆ।
ਕਪੈਸਿਟੀ ਪੰਪ ਨਾਲ ਲੱਗਿਆ ਹੋਇਆ ਕੰਪਨੀ ਦਾ, ਠੀਕ ਆ। ਵਿੱਚੋਂ ਵੀ ਮਗਰਿਆੜ ਦਿਖਾ ਦੇ, ਮੈਂ ਬੇਨਤੀ ਕਰਦਾ ਬਾਈ। ਤੇ ਮੈਂ ਤੈਨੂੰ ਸ਼ੋਅ ਦਾ ਪੱਲਾ ਚੱਕ ਕੇ ਦਿਖਾਉਂ ਟਰੈਕਟਰ ਦਾ, ਤੇ ਤੂੰ ਯਕੀਨ ਨਹੀਂ ਮੰਨਣਾ ਕਿ ਯਾਰ ਜਿਹੋ ਜਿਹਾ ਬਾਹਰੋਂ ਤੇ ਉਹ ਜਿਹਾ ਹੀ ਵਿੱਚੋਂ ਆ ਜੀ। ਲੈ ਬਾਈ ਦੇਖ, ਕਿ ਆ ਲੈ।
ਕੋਕਾ ਪੀਸ ਹੀ ਆ।
ਆ ਚੀਜ਼ ਦੇ ਪਈ ਆ ਨਾ ਉਵੇਂ ਹੀ ਬਾਈ ਯਾਰ।
ਸਹੀ ਗੱਲ ਹੈ।
ਹੈ। ਅੱਛਾ, ਹੁਣ ਤੈਨੂੰ ਮੈਂ ਦੱਸਦਾ ਚੱਲਿਆ। 1699 ਘੰਟੇ ਚੱਲਿਆ, 1690 ਮਿੰਟ। ਠੀਕ ਹੈ, ਕੰਪਨੀ ਦੀ ਬੈਟਰੀ ਆ, ਕੋਈ ਦੇਸੀ ਨਹੀਂ। ਚਾਰੇ ਟਾਇਰ BKT ਦੇ ਆ, ਡੰਡਾ ਫੱਟੀ ਛਤਰੀ ਨਾਲ ਹੀ ਆ। ਹਾਂ, ਸਲੈਂਸਰ ਦੋ ਨੇ।
ਜਮਾ ਕੋਈ ਕਮੀ ਨਹੀਂ। ਸਲੈਂਸਰ ਦੋ ਦੇਵਾਂਗੇ।
ਹਾਂ, ਇੱਕ ਰੀਜਨਲ ਆ, ਇੱਕ ਇਹ ਆ। ਇਹ ਲਗਭਗ ਆਪਾਂ ਸਾਰੇ ਟਰੈਕਟਰਾਂ ਦੇ ਨਾਲ ਹੀ ਸਾਰੇ ਹੌਲੈਂਡ ਦੇ ਲਾਉਨੇ ਆ ਇਹ ਆਹ ਸਲੈਂਸਰ। ਠੀਕ ਹੈ, ਦੋ ਹੱਥ ਸਾਰੇ ਟਰੈਕਟਰਾਂ ਨਾਲ ਦਿੰਨੇ ਆ। ਇਹ ਟਰੈਕਟਰ ਦੇ ਨਾਲ
ਹਾਂ,
ਤੁਹਾਨੂੰ ਵੀਡੀਓ ਨੂੰ ਕਰ ਲਿਓ ਲਾਈਕ, ਕਮੈਂਟ, ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। Bhullar Talwandi Sabo ala, GS Motors Talwandi Sabo ਵਾਲਾ ਤੇ ਸ਼ਰਮਾ ਤਲਵੰਡੀ ਸਾਬੋ ਵਾਲਾ। ਠੀਕ ਹੈ ਗੱਲ। ਇਹਦੇ ਨਾਲ ਤੁਹਾਨੂੰ ਛੋਟਾ ਜਿਹਾ ਇੱਕ ਟਰੈਕਟਰ ਦੇ ਮੈਂ ਬਈ ਡੰਮੀ ਜਿਹੜਾ ਬਾਈ ਦੇਊਗਾ। ਹਾਂ, ਛੋੜ ਜ਼ਰੂਰ ਕਰਾਂਗੇ, 150 ਜਮਾ ਨਹੀਂ ਕਰਦੇ, 500 ਰੁਪਇਆ ਛੋੜ ਕਰਾਂਗੇ ਬਾਈ, ਸੌਦਾ ਜਿੰਨੇ ਦਾ ਮਰਜ਼ੀ ਹੋਵੇ। ਉਹ ਗਿਫਟ ਆਪਾਂ ਹਰ ਟਰੈਕਟਰ ਨਾਲ ਦਿੰਨੇ ਆ ਜਿਹੜੇ ਮੇਰੇ ਹੁੰਦੇ ਆ। ਠੀਕ ਹੈ ਗੱਲ। 2016 ਮਾਡਲ ਦੇ ਵਿੱਚ ਆ, ਕੰਡੀਸ਼ਨ ਦਾ ਟਰੈਕਟਰ ਦੀ 20 22 ਵਰਗਾ ਪਿਆ ਪਿਆ ਕਿ ਪਿਆ ਨਹੀਂ?
ਜਮਾ।
5,95,000 ਰੁਪਇਆ ਆਪਾਂ ਲਿਖਿਆ। ਠੀਕ ਹੈ ਗੱਲ। ਟਰੈਕਟਰ ਇੱਕੋ ਹੀ ਰੇਟ ਕਹੂੰਗਾ ਬਾਈ, ਇਹ ਘਟਣਾ ਨਹੀਂ ਹੈਗਾ। 5 ਲੱਖ
595 ਲਿਖਿਆ।
5,95,000 ਰੁਪਇਆ ਲਿਖਿਆ। ਠੀਕ ਹੈ ਜੀ। 5,95,000 ਰੁਪਇਆ ਡਿਮਾਂਡ ਆ, ਸਪੈਸ਼ਲ ਐਡੀਸ਼ਨ ਵਾਲਾ, ਨਵੇਂ ਰੰਗ ਵਾਲਾ ਟਰੈਕਟਰ ਆ, ਮੈਟੈਲਿਕ ਰੰਗ ਉਹਦਾ ਜਾਂ ਸ਼ਾਈਨਿੰਗ ਵਾਲਾ। ਇੱਕੋ ਹੀ ਰੇਟ ਕਹੂੰਗਾ ਬਾਈ, ਇਹ ਨਹੀਂ ਘਟਣਾ, ਬੇਨਤੀ ਹੱਥ ਜੋੜ। 4,55,000 ਦਾ ਟਰੈਕਟਰ ਦੇਊਂਗਾ। ਆ ਸੌਰੀ, 5,55,000 ਦਾ ਟਰੈਕਟਰ ਦੇਊਂਗਾ। ਸੌਰੀ, ਗਲਤ ਗਿਆ ਕਿਹਾ 455, 5,55,000 ਦਾ ਟਰੈਕਟਰ ਦੇਊਂ ਬਾਈ ਜੀ। ਵਾਹ ਕੇ, ਚਲਾ ਕੇ, ਤਸੱਲੀ ਕਰਕੇ ਲੈ ਕੇ ਜਾਏ ਆਪਦੇ। ਠੀਕ ਹੈ ਗੱਲ। ਆਪਣੇ ਟਰੈਕਟਰ ਤੋਂ ਸਮਾਨ ਇੱਥੇ ਬਾਈ ਇਹਦੇ ਹਾਉਲੈਂਡ ਦੇ ਡੰਡੇ ਹੁੰਦੇ ਆ ਓਰੀਜਨਲ, ਉਹ ਵੀ ਮਿਲਣਗੇ, ਉਹ ਘਰੇ ਪਏ ਆ। ਦੋ ਚੀਜ਼ਾਂ ਘਰੇ ਪਈਆਂ ਇਹਦੀਆਂ, ਤਿੰਨ ਸਲੈਂਸਰ ਓਰੀਜਨਲ, ਡੰਡੇ ਇਹਦੇ ਇੱਥੇ ਲੱਗੇ ਹੁੰਦੇ ਜਿਹੜੇ, ਤੇ ਇੱਕ ਦਾ ਡੰਡਾ, ਉਹ ਤਿੰਨ ਚੀਜ਼ਾਂ ਘਰੇ ਮਿਲਣਗੀਆਂ ਪਈਆਂ, ਉਹ ਮਿਲਣਗੀਆਂ। ਠੀਕ ਹੈ ਗੱਲ। ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਮੇਰੀ ਹੋਊ ਬਾਈ। ਟਰੈਕਟਰ ਪਿਛਲੇ ਤੋਂ ਘੂੰ ਘੂੰ ਦੀ ਵੀ ਆਵਾਜ਼ ਹੋਈ ਫਿਰ ਵੀ ਦੇਣਦਾਰ ਆ। ਇੱਕ ਮਿੰਟ, ਕੈਮਰਾ ਲਿਆ ਉਰੇ ਬਾਈ, ਇਹ ਲਿਆਈ ਬਾਈ ਉਰੇ ਆ ਗੁਰਮੀਤ, ਤੁਹਾਨੂੰ ਇੱਕ ਚੀਜ਼ ਦਿਖਾਊਂਗਾ ਮੈਂ। ਇਹ ਆਹ ਦੇਖ ਬਾਈ, ਹੈ ਨਾ ਨਵਾਂ ਬਾਈ? ਕੱਲ ਬਾਈ ਸਰਵਿਸ ਕੀਤੀ ਹੈ ਜੀ ਪਰਸੋਂ,
ਠੀਕ ਹੈ।
ਪਰਸੋਂ ਦੀ ਸਰਵਿਸ ਕੀਤੀ, ਕੋਈ ਦੇਸੀ ਤੇਲ ਨਹੀਂ ਪਾਇਆ ਬਾਈ ਆਪਾਂ। ਸਿਰਾ ਗੱਲਬਾਤ ਆ। ਠੀਕ ਹੈ ਗੱਲ। ਤੇ ਕੋਈ ਵੀ ਹਾਲੈਂਡ ਲੈਣਾ ਹੋਵੇ ਆਪਾਂ ਨੂੰ ਕਰ ਲਿਓ ਫੋਨ। ਹਾਲੈਂਡ ਕਿਸੇ ਨੇ ਵੇਚਣਾ ਹੋਇਆ ਬਾਈ, ਫਿਰ ਵੀ ਆਪਾਂ ਨੂੰ ਕਾਲ ਕਰ ਲਿਓ। ਆਪਾਂ ਤਿੰਨ ਮਾਡਲ ਟਰੈਕਟਰ ਨਹੀਂ ਲੈਣੇ, ਬਿਨਾ ਟਰਬੋ ਤੋਂ 3 ਸਪੀਡ ਟਰੈਕਟਰ ਲੈਣਾ ਨਹੀਂ। 9, 10, 11 ਜਿਹੜੇ ਆਏ ਸੀ ਉਹ ਆਪਾਂ ਲੈਂਦੇ ਨਹੀਂ। ਇੱਕ ਆਪਾਂ ਸੁਪਰ ਟਰੈਕਟਰ ਨਹੀਂ ਲੈਂਦੇ, ਠੀਕ ਹੈ ਜੀ ਗੱਲ। ਬਾਕੀ ਜਿਹੜਾ ਮਰਜ਼ੀ ਮਾਡਲ ਹੋਵੇ ਬਾਈ, ਉਹੀ ਲੈ ਲਾਂਗੇ ਆਪਾਂ।
ਠੀਕ ਹੈ ਜੀ।
ਅੱਛਾ, ਸੈਂਟਰ ਗੇਅਰ ਨਹੀਂ ਲੈਣਾ, ਸਾਈਡ ਗੇਅਰ ਲੈਣਾ। ਸੈਂਟਰ ਨਹੀਂ ਲੈਣਾ, ਉਹ 50 HP ਹੁੰਦਾ, 55 HP tractor ਲੈਣਾ। ਠੀਕ ਹੈ, ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala, Sharma Talwandi Sabo ਵਾਲਾ ਤੇ GS motor Talwandi Sabo. ਠੀਕ ਹੈ ਬਾਈ, ਮੇਰਾ WhatsApp number ਹੈਗਾ 8872945145, ਕਾਲਿੰਗ ਨੰਬਰ 94788145।
ਇੱਕ ਐਡ ਬਾਰੇ ਬੋਲ ਦਿਓ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਐਡ ਬਾਰੇ ਬੋਲ ਦਿਓ ਆਪਣੇ।
ਐਡ ਕਿਵੇਂ ਬੋਲੋ?
ਵੀ ਕਰਾਉਣੀ ਹੋਵੇ।
ਹਾਂ, ਜੇ ਕਿਸੇ ਨੇ ਬਾਈ ਮਤਲਬ ਐਡ ਕਰਾਉਣੀ ਹੋਵੇ, ਦੁਕਾਨ ਦੀ ਕਰਾਉਣੀ ਹੋਵੇ, ਕਾਸੇ ਦੀ ਵੀ ਕਰਾਉਣੀ ਹੋਵੇ ਬਾਈ, ਆਪਾਂ ਨੂੰ ਕੋਈ ਪੈਸਿਆਂ ਦਾ ਲਾਲਚ ਨਹੀਂ ਹੈਗਾ, ਨਾ ਮੈਂ ਮੰਗ ਮੰਗ ਕੇ ਲਵਾਂ ਪੈਸੇ, ਖਰਚਾ ਜ਼ਰੂਰ ਲਊਂ ਬਾਈ ਤੁਹਾਡੇ ਕੋਲੇ ਪਹੁੰਚਣ ਦਾ ਤੇ ਆਪਦੇ ਘਰੇ ਆਉਣ ਦਾ। ਠੀਕ ਹੈ ਗੱਲ, ਤੇ ਆਪਾਂ ਬਾਈ ਐਡ ਵੀ ਕਰ ਦਿੰਦੇ ਆ, ਕੋਈ ਚੱਕਰ ਨਹੀਂ। ਠੀਕ ਹੈ ਗੱਲ, ਤਿੰਨ ਚੈਨਲ ਆਪਣੇ ਤੇ ਵੀਡੀਓ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।